ਇਹ ਖਬਰ
ਇਹਦੇ 'ਚ ਦੋ ਵੱਡੀਆਂ ਘਟਨਾਵਾਂ ਵਾਪਰ ਸਕਦੀਆਂ। ਨੰਬਰ 1, ਇਹ ਗੱਲ ਕਲੀਅਰ ਹੈ ਕਿ ਪਰਮਪਾਲ ਕੌਰ ਜਿਹੜੀ ਹੈਗੀ ਉਹ ਇਲੈਕਸ਼ਨ ਨਹੀਂ ਲੜ ਸਕਦੀ। ਦੂਜੀ ਗੱਲ ਇਹ ਹੈਗੀ ਹੈ ਕਿ ਪਰਮਪਾਲ ਕੌਰ ਨੂੰ ਮਤਲਬ ਡਿਪਾਰਟਮੈਂਟਲ ਐਕਸ਼ਨ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਸਰਕਾਰ ਡੈਫੀਨੇਟਲੀ ਅਸਤੀਫਾ ਮਨਜ਼ੂਰ ਨਹੀਂ ਕਰੂਗੀ ਔਰ ਸਰਕਾਰ ਦੀ ਸ਼ਾਇਦ ਪਲਾਨਿੰਗ ਦਾ ਹਿੱਸਾ ਵੀ ਸੀ ਕਿ ਜਿੱਦਣ ਜੁਆਇਨ ਕਰੂਗੀ ਉਦਣ ਅਸੀਂ ਦੱਸਾਂਗੇ ਭਈ ਹਜੇ ਤੱਕ ਅਸਤੀਫਾ ਮਨਜ਼ੂਰ ਨਹੀਂ ਹੋਇਆ। ਕਿ ਬੀਬੀ ਜੇਕਰ ਭਾਜਪਾ 'ਚ ਰਹਿੰਦੇ ਆ ਤਾਂ ਉਹਨਾਂ ਦੀ ਨੌਕਰੀ ਗਈ, ਤੇ ਜੇ ਉਹ ਭਾਜਪਾ ਛੱਡ ਕੇ ਨੌਕਰੀ ਵਾਲੇ ਪਾਸੇ ਆਉਂਦੇ ਆ ਤਾਂ ਉਹ ਅਕਾਲੀ ਦਲ ਤੋਂ ਵੀ ਗਏ ਤੇ ਜਿਹੜੇ ਉਹ ਭਾਜਪਾ ਤੋਂ ਵੀ ਗਏ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਸੱਤਾ ਦੇ ਸੁਪਨੇ ਸੰਜੋ ਕੇ ਭਾਜਪਾ ਦੀ ਪੌੜੀ ਰਾਹੀਂ ਐਮਪੀ ਬਣ ਕੇ ਪਾਰਲੀਮੈਂਟ ਵਿੱਚ ਪਹੁੰਚਣ ਦੇ ਮਲੂਕਾ ਪਰਿਵਾਰ ਦੀ ਨੂੰਹ ਪਰਮਪਾਲ ਕੌਰ ਦੇ ਸੁਪਨੇ ਉਸ ਵੇਲੇ ਚਕਨਾਚੂਰ ਹੋ ਗਏ ਜਦੋਂ ਪੰਜਾਬ ਸਰਕਾਰ ਨੇ ਇੱਕ ਵੱਡਾ ਐਕਸ਼ਨ ਉਸ ਵੇਲੇ ਲੈ ਲਿਆ ਜਦੋਂ ਉਹ ਭਾਜਪਾ ਦੇ ਵਿੱਚ ਆਪਣੇ ਪਤੀ ਸਮੇਤ ਹਜੇ ਸ਼ਾਮਲ ਹੀ ਹੋਈ ਸੀ ਤੇ ਉਸ ਨੂੰ ਹਲੇ ਮੁਬਾਰਕਾਂ ਦੇ ਟੈਲੀਫੋਨ ਹੀ ਆ ਰਹੇ ਸੀ। ਪੰਜਾਬ ਸਰਕਾਰ ਵੱਲੋਂ ਲਏ ਗਏ ਫੈਸਲੇ ਅਨੁਸਾਰ ਉਸ ਦਾ ਆਈਏਐਸ ਅਫਸਰ ਵਾਲਾ ਅਸਤੀਫਾ ਨਾ ਮਨਜ਼ੂਰ ਕਰਕੇ ਉਸ ਦੀ ਇੱਕ ਵਾਰ ਕਾਨੂੰਨੀ ਤੌਰ ਤੇ ਸਿਆਸੀ ਭਵਿੱਖ ਤੇ ਰੋਕ ਲਗਾ ਦਿੱਤੀ ਹੈ। ਸਰਕਾਰ ਵੱਲੋਂ ਲਏ ਗਏ ਇਸ ਵੱਡੇ ਐਕਸ਼ਨ ਨਾਲ ਪਰਮਪਾਲ ਕੌਰ ਮਲੂਕਾ ਪਰਿਵਾਰ ਤੇ ਹੋਰ ਕੀ ਅਸਰ ਹੋਣ ਵਾਲਾ, ਆਓ ਇਸ ਬਾਰੇ ਗੱਲਬਾਤ ਕਰਦੇ ਹਾਂ ਸੀਨੀਅਰ ਪੱਤਰਕਾਰ ਤੇ ਐਡਵੋਕੇਟ ਜਸਵੰਤ ਜੱਸ ਦੇ ਨਾਲ।
ਹਾਲੀ ਸਾਹਿਬ, ਜਿਹੜੀ ਆਈਏਐਸ ਅਫਸਰ ਸੀ ਪਰਮਪਾਲ ਕੌਰ, ਸੀਨੀਅਰ ਅਕਾਲੀ ਲੀਡਰ ਜਿਹੜਾ ਸਿਕੰਦਰ ਸਿੰਘ ਮਲੂਕਾ ਉਹਦੀ ਉਹ ਨੂੰਹ ਹੈਗੀ ਹੈ, ਤੇ ਉਹਨਾਂ ਨੇ ਅੱਜ ਬਾਅਦ ਦੁਪਹਿਰ ਜਿਹੜਾ ਹੈਗਾ ਭਾਜਪਾ ਜੁਆਇਨ ਕਰ ਲਈ ਸੀ। ਉਹਨਾਂ ਦੇ ਨਾਲ ਉਹਦੇ ਜਿਹੜੇ ਪਤੀ ਹੈਗੇ ਆ ਗੁਰਪ੍ਰੀਤ ਸਿੰਘ, ਉਹ ਵੀ ਸ਼ਾਮਲ ਸੀ। ਪਰ ਉਸ ਤੋਂ ਤੁਰੰਤ ਬਾਅਦ ਇੱਕ ਜਿਹੜੀ ਵੱਡੀ ਘਟਨਾ ਵਾਪਰੀ ਹੈ ਉਹ ਇਹ ਹੈ ਕਿ ਪੰਜਾਬ ਸਰਕਾਰ ਨੇ ਹਜੇ ਤੱਕ ਉਹਨਾਂ ਦਾ ਅਸਤੀਫਾ ਮਨਜ਼ੂਰ ਨਹੀਂ ਕੀਤਾ ਹੈਗਾ। ਜਿਹੜੇ ਸਿਵਲ ਸਰਵਿਸ ਰੂਲਸ ਹੈਗੇ ਜਾਂ ਸੈਂਟਰਲ ਸਿਵਲ ਸਰਵਿਸ ਰੂਲਸ ਹੈਗੇ, ਉਹ 'ਚ ਬਹੁਤ ਕਲੀਅਰ ਹੈਗਾ ਕਿ ਕੋਈ ਵੀ ਜਿਹੜਾ ਪਬਲਿਕ ਸਰਵੈਂਟ ਹੈਗਾ ਉਹ ਜੇ ਇਲੈਕਸ਼ਨ ਲੜਨਾ ਚਾਹੁੰਦਾ ਤਾਂ ਉਹਨੂੰ ਪਹਿਲਾਂ ਆਪਦੇ ਅਹੁਦੇ ਤੋਂ ਅਸਤੀਫਾ ਦੇਣਾ ਪਊਗਾ। ਅਸਤੀਫਾ ਦੇਣ ਤੋਂ ਭਾਵ ਇਹ ਜਦੋਂ EMPLOYEE ਅਸਤੀਫਾ ਦਿੰਦਾ ਤਾਂ ਫਿਰ ਸਰਕਾਰ ਨੇ ਉਹਨੂੰ 90 ਦਿਨਾਂ ਦੇ ਵਿੱਚ ਵਿੱਚ ਜਿਹੜਾ ਹੈਗਾ ਉਹ ਡਿਸਾਈਡ ਕਰਨਾ ਹੁੰਦਾ ਵੀ ਕੀ ਇਹਨੂੰ ਐਕਸੈਪਟ ਕਰਨਾ ਜਾਂ ਐਕਸੈਪਟ ਨਹੀਂ ਕਰਨਾ ਹੈਗਾ। ਜਾਂ ਜੇ ਸਰਕਾਰ ਉਹ ਪਹਿਲਾਂ ਐਕਸੈਪਟ ਕਰ ਲੈਂਦੀ ਤਾਂ ਜਾ ਸਕਦੇ ਸੀ, ਪਰ ਇਹ ਹੁਣ ਇਹਨੂੰ 90 ਦਿਨ ਤੱਕ ਵੇਟ ਕਰਨੀ ਚਾਹੀਦੀ ਸੀ, ਉਹ ਉਸ ਤੋਂ ਪਹਿਲਾਂ ਹੀ ਚਲੇ ਗਏ ਹੈਗੇ ਆ। ਪੰਜਾਬ ਸਰਕਾਰ ਦਾ ਇਹ ਪੱਖ ਆ ਗਿਆ ਹੈਗਾ ਕਿ ਪਰਮਪਾਲ ਕੌਰ ਦਾ ਅਸਤੀਫਾ ਮਨਜ਼ੂਰ ਨਹੀਂ ਕੀਤਾ ਗਿਆ। ਇਹਦੇ 'ਚ ਦੋ ਵੱਡੀਆਂ ਘਟਨਾਵਾਂ ਵਾਪਰ ਸਕਦੀਆਂ। ਨੰਬਰ 1, ਇਹ ਗੱਲ ਕਲੀਅਰ ਹੈ ਕਿ ਪਰਮਪਾਲ ਕੌਰ ਜਿਹੜੀ ਹੈਗੀ ਉਹ ਇਲੈਕਸ਼ਨ ਨਹੀਂ ਲੜ ਸਕਦੀ। ਦੂਜੀ ਗੱਲ ਇਹ ਹੈਗੀ ਹੈ ਕਿ ਪਰਮਪਾਲ ਕੌਰ ਨੂੰ ਮਤਲਬ ਡਿਪਾਰਟਮੈਂਟਲ ਐਕਸ਼ਨ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਉਹਦੀ ਪੈਨਸ਼ਨ ਤੇ ਉਹਦੇ ਬਕਾਏ ਆ ਜਿਹੜੇ ਉਹ ਜਾ ਸਕਦੇ ਆ, ਕਿਉਂਕਿ ਉਹਦੇ ਸਰਵਿਸ 'ਚ ਰਹਿੰਦਿਆਂ ਇੱਕ ਖਾਸ ਪਾਰਟੀ ਤੋਂ ਜਿਹੜਾ ਮਤਲਬ ਐਲਾਨ ਕੀਤਾ ਸ਼ਾਮਲ ਹੋਣ ਦਾ, ਜਿਹੜਾ ਕਿ ਉਹ ਕੰਡਕਟ ਰੂਲਸ ਮੁਤਾਬਕ ਨਹੀਂ ਕਰ ਸਕਦੀ ਹੈਗੀ। ਤਾਂ ਇਹ ਬੜੀ ਇੱਕ ਜਿਹੜੀ ਹੈਗੀ ਆ ਹਾਸੋਹੀਣੀ ਸਥਿਤੀ ਬਣ ਗਈ ਹੈ ਮਲੂਕਾ ਪਰਿਵਾਰ ਲਈ ਕਿ ਬੀਬੀ ਜੇਕਰ ਭਾਜਪਾ 'ਚ ਰਹਿੰਦੇ ਆ ਤਾਂ ਉਹਨਾਂ ਦੀ ਨੌਕਰੀ ਗਈ, ਤੇ ਜੇ ਉਹ ਭਾਜਪਾ ਛੱਡ ਕੇ ਨੌਕਰੀ ਵਾਲੇ ਪਾਸੇ ਆਉਂਦੇ ਆ ਤਾਂ ਉਹ ਅਕਾਲੀ ਦਲ ਤੋਂ ਵੀ ਗਏ ਤੇ ਜਿਹੜੇ ਉਹ ਭਾਜਪਾ ਤੋਂ ਵੀ ਗਏ। ਸਿਆਸੀ ਤੌਰ ਤੇ ਮਤਲਬ ਇਹ ਇੱਕ ਤਰ੍ਹਾਂ ਦਾ ਉਹਨਾਂ ਦਾ ਆਪਾਂ ਇਹ ਕਹਿ ਸਕਦੇ ਹਾਂ ਵੀ ਸੁਸਾਈਡ ਹੈ।
ਇਹ ਚੱਲ ਕੀ ਰਿਹਾ ਸਿਆਸਤ ਦੇ ਵਿੱਚ? ਪਹਿਲਾਂ ਜਲੰਧਰ ਦੇ ਵਿੱਚ ਐਵੇਂ ਐਮਐਲਏ ਸ਼ਾਮਲ ਕੀਤਾ ਜਾਂਦਾ, ਅਗਲੇ ਦਿਨ ਇੱਕ ਫੋਟੋ ਵਾਇਰਲ ਕਰ ਦਿੱਤੀ ਜਾਂਦੀ ਹੈ। ਅੱਜ ਇਹਨਾਂ ਨੂੰ ਸ਼ਾਮਲ ਕੀਤਾ ਗਿਆ ਤਾਂ ਅਸਤੀਫਾ ਨਾਮਨਜ਼ੂਰ ਕਰ ਦਿੱਤਾ ਗਿਆ।
ਤੁਸੀਂ ਹਾਲੀ ਸਾਹਿਬ ਇੱਕ ਗੱਲ ਨੋਟ ਕਰੋ ਕਿ ਭਾਜਪਾ ਦੇ ਵਿੱਚ ਪੰਜਾਬ ਦੀ ਜਿੰਨੀ ਵੀ ਲੀਡਰਸ਼ਿਪ ਗਈ ਹੈ, ਕਿਸੇ ਦੇ ਪੱਲੇ ਕੁਛ ਨਹੀਂ ਪਿਆ ਹੈਗਾ, ਇਹ ਗੱਲ ਕਲੀਅਰ ਆ। ਸੁਨੀਲ ਜਾਖੜ ਜਿਹੜੇ ਹੈਗੇ ਆ, ਉਹ ਇਲੈਕਸ਼ਨ ਨਹੀਂ ਲੜ ਰਹੇ ਹੈਗੇ। ਕੈਪਟਨ ਅਮਰਿੰਦਰ ਸਿੰਘ ਜਿਹੜੇ ਉਹ ਇਲੈਕਸ਼ਨ ਨਹੀਂ ਲੜਦੇ, ਉਹਨਾਂ ਦੀ ਪਤਨੀ ਲੜ ਰਹੀ ਹੈਗੀ ਹੈ। ਭਾਜਪਾ ਦੇ ਵਿੱਚ ਬਾਹਰੋਂ ਗਏ ਲੀਡਰਾਂ ਨੂੰ ਕੋਈ ਬਹੁਤ ਜ਼ਿਆਦਾ ਜਿਹੜੀ ਆ ਉਹ ਵੁੱਕਤ ਨਹੀਂ ਦਿੱਤੀ ਜਾ ਰਹੀ। ਭਾਜਪਾ ਦੇ ਵਿੱਚ ਜਿਹੜੇ ਬੰਦੇ ਜਾ ਰਹੇ ਹੈਗੇ ਆ, ਉਹ ਪਹਿਲਾਂ ਹੀ ਇਹ ਐਲੀਗੇਸ਼ਨ ਲੱਗ ਰਹੇ ਆ ਕਿ ਉਹ ਡਰਾ ਕੇ ਲਿਜਾ ਰਹੇ ਆ ਜਾਂ ਲਾਲਚ ਦੇ ਕੇ ਲਿਜਾ ਰਹੇ ਹੈਗੇ ਆ। ਕੁਛ ਬੰਦੇ ਜਿਹੜੇ ਹੈਗੇ ਆ ਉਹ ਲਾਲਸਾ ਦੇ ਵਿੱਚ ਵੀ ਜਾ ਰਹੇ ਆ, ਪਰ ਉਹ ਲਾਲਚ ਦੇ ਵਿੱਚ ਉੱਥੇ ਜਾਂਦੇ ਹੈਗਾ, ਭਾਜਪਾ ਦੇ ਜਿਹੜੇ ਆਗੂ ਆ ਉਹਨਾਂ ਵੱਲੋਂ ਉਹਨਾਂ ਦਾ ਕੋਈ ਬਹੁਤ ਸਵਾਗਤ ਨਹੀਂ ਕੀਤਾ ਜਾਂਦਾ। ਜੇ ਬਠਿੰਡੇ ਦੀ ਗੱਲ ਹੀ ਕਰੀਏ ਤਾਂ ਬਠਿੰਡੇ ਦੇ ਵਿੱਚ ਵੀ ਹੋਰ ਬੀਜੇਪੀ ਦੀ ਸੀਨੀਅਰ ਲੀਡਰਸ਼ਿਪ ਬੈਠੀ ਹੈਗੀ ਆ। ਸਭ ਤੋਂ ਵੱਡਾ ਅਕਾਲੀ ਲੀਡਰ ਸੀ, ਉਹਦੇ ਘਰ 'ਚ ਭਾਜਪਾ ਨੇ ਜਿਹੜੀ ਸੰਨ ਲਾਈ ਆ, ਪਰ ਉਹ ਸੰਨ ਮਤਲਬ ਲਾਉਣ 'ਚ ਤਾਂ ਸਫਲ ਹੋ ਗਏ ਆ, ਪਰ ਉਸ ਪਰਿਵਾਰ ਨੂੰ ਕੋਈ ਸਿਆਸੀ ਤੌਰ 'ਤੇ ਉੱਥੋਂ ਲਾਭ ਮਿਲਣ ਦੀ ਕੋਈ ਸੰਭਾਵਨਾ ਨਹੀਂ ਹੈਗੀ, ਕਿਉਂਕਿ ਮਤਲਬ ਉਹ ਜਿਸ ਤਰ੍ਹਾਂ ਨਾਲ ਫਸ ਗਏ ਹੈਗੇ ਆ, ਸਰਕਾਰ ਡੈਫੀਨੇਟਲੀ ਅਸਤੀਫਾ ਮਨਜ਼ੂਰ ਨਹੀਂ ਕਰੂਗੀ। ਔਰ ਸਰਕਾਰ ਦੀ ਸ਼ਾਇਦ ਪਲਾਨਿੰਗ ਦਾ ਹਿੱਸਾ ਵੀ ਸੀ ਕਿ ਜਿੱਦਣ ਜੁਆਇਨ ਕਰੂਗੀ ਉੱਦਣ ਅਸੀਂ ਦੱਸਾਂਗੇ ਭਈ ਹਜੇ ਤੱਕ ਅਸਤੀਫਾ ਮਨਜ਼ੂਰ ਨਹੀਂ ਹੋਇਆ। ਤਾਂ ਮੈਨੂੰ ਇਹ ਲੱਗਦਾ ਕਿ ਜਿਹੜੀ ਭਾਜਪਾ ਹੈਗੀ ਆ, ਉਹ ਵੀ ਬੜੇ ਟੈਕਟਫੁਲ ਤਰੀਕੇ ਨਾਲ ਪੰਜਾਬ 'ਚ ਆਪਦੀ ਪੋਲੀਟੀਕਲ ਸਰਗਰਮੀਆਂ ਕਰ ਰਹੀ ਹੈਗੀ ਹੈ। ਉਹਨਾਂ ਨੇ ਕਿਸੇ ਦੇ ਪੱਲੇ ਵੀ ਕੁਛ ਨਹੀਂ ਪਾਉਣਾ ਤੇ ਕਿਸੇ ਨੂੰ ਭੱਜਣ ਵੀ ਨਹੀਂ ਦੇਣਾ ਤੇ ਛੱਡਣਾ ਵੀ ਕਿਸੇ ਨੂੰ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫਾਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫਾਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਕਰੋ।